Punjab First ਦੀ ਟੀਮ ਪਹੁੰਚੀ ਹੈ ਸ਼੍ਰੀ ਅਨੰਦਪੁਰ ਸਾਹਿਬ।
ਆਹ ਟੈਂਟ ਹਾਊਸ ਇੰਨਾ, ਮੈਂ ਕਹਿੰਦਾ ਵੀ ਅਸੀਂ ਇਹਦੀ ਗਿਣਤੀ ਨਹੀਂ ਕਰ ਸਕਦੇ, ਹਜ਼ਾਰਾਂ ਵਿੱਚ ਕਮਰੇ ਆ ਤੇ ਕਮਰੇ ਇੰਨੇ ਵਧੀਆ ਵੀ ਇੰਨੀ ਸਹੂਲਤਾਂ ਵੀ ਸਾਨੂੰ ਇਹ ਜਦੋਂ ਵਿੱਚ ਆਣ ਕੇ ਦੇਖਦੇ ਆ, ਸਾਨੂੰ 3 ਸਟਾਰ ਹੋਟਲ ਦਾ ਉਹ ਦਿਖਾਈ ਦਿੰਦਾ ਵੀ ਜਿੱਦਾਂ ਉੱਥੇ ਹਰ ਇੱਕ ਤਰ੍ਹਾਂ ਦੀ ਸਹੂਲਤ ਆ। ਆਹ Guru Tegh Bahadur Ji ਸ਼ਹੀਦੀ ਨੂੰ ਸਮਰਪਿਤ ਆਹ Anandpur Sahib ਨੂੰ ਸਜਾ ਰਹੇ ਆ ਜੀ ਤੇ ਸੰਗਤ ਨੂੰ ਹਰ ਤਰ੍ਹਾਂ ਦੀ ਸਹੂਲਤ ਦੇ ਰਹੇ ਆ ਵੀ ਸੰਗਤ ਜਦੋਂ ਬਾਹਰੋਂ ਆਵੇ, ਉਹਨਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਨਾ ਪਾਣੀ ਦੀ ਆਵੇ, ਨਾ ਕੋਈ ਪ੍ਰਦੂਸ਼ਣ ਹੋਵੇ। ਅੱਜ ਉਸ ਕੁਰਬਾਨੀ ਨੂੰ ਯਾਦ ਕਰਦੇ ਹੋਏ ਮੈਂ ਕਹਿੰਦਾ, ਮੈਂ ਜਦੋਂ ਦੇਖ ਰਿਹਾ, ਮੈਂ ਘੁੰਮ ਰਿਹਾ, ਕਰ ਰਿਹਾ, ਸਭ ਤੋਂ ਜ਼ਿਆਦਾ ਸਾਡੇ ਹਿੰਦੂ ਭਰਾ ਇਸ ਸਾਰੇ ਪਵਿੱਤਰ ਕੰਮ ਵਾਸਤੇ ਉਹ ਹਾਜ਼ਰ ਆ ਜੀ।
ਇਹ ਅਰੇਂਜਮੈਂਟ ਕੀਤੇ ਆ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ, ਕੋਈ ਵੀ ਤੰਗ ਨਾ ਹੋਵੇ, ਗੁਰੂ ਦੀ ਨਗਰੀ 'ਚ ਆਵੇ ਤੇ ਉਹ ਖੁਸ਼ ਹੋ ਕੇ ਜਾਵੇ ਕਿ ਸਾਨੂੰ ਹਰੇਕ ਚੀਜ਼ ਦੀ ਸੁਵਿਧਾ ਜਿਹੜੀ ਆ Anandpur Sahib 'ਚ ਮਿਲੀ ਸੀਗੀ। ਔਰਤਾਂ ਨੂੰ, ਬੱਚਿਆਂ ਨੂੰ ਆਪਣੇ ਸਾਰਾ ਦੇਖ ਕੇ ਇਤਿਹਾਸ ਵਗੈਰਾ, ਸਾਰੇ ਗੁਰਦੁਆਰਾ ਸਾਹਿਬ ਘੁੰਮਣ ਜਾਣ ਤੇ ਆਪਣਾ ਆ ਕੇ ਇੱਥੇ ਆਰਾਮ ਵੀ ਕਰਨ।
ਇਸ ਵਕਤ ਅਸੀਂ Anandpur Sahib ਤੋਂ ਵੱਖ-ਵੱਖ ਤਸਵੀਰਾਂ ਦਿਖਾ ਰਹੇ ਹਾਂ। ਅਸੀਂ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਜਿਹੜੇ ਟੈਂਟ ਬਣੇ ਹੋਏ ਹੈ, ਰਹਿਣ ਸਹਿਣ ਦਾ ਜਿਹੜੀ ਸੰਗਤਾਂ ਦਾ ਇੰਤਜ਼ਾਮ ਕਿਸ ਤਰ੍ਹਾਂ ਕੀਤਾ ਹੋਇਆ ਹੈ। ਪਰ ਹੁਣ ਸਵਾਲ ਸੰਗਤਾਂ ਦੇ ਦਿਮਾਗ ਵਿੱਚ ਇਹ ਹੋਊਗਾ ਕਿ ਆਖਿਰ ਇਹਦੀ ਬੁਕਿੰਗ ਕਿਸ ਤਰ੍ਹਾਂ ਹੋਊਗੀ, ਕੀ ਇਹਦੇ ਪੈਸੇ ਲੱਗਣੇ ਜਾਂ ਫ੍ਰੀ ਹੈ? ਤੁਹਾਨੂੰ ਦੱਸ ਦਈਏ ਕਿ ਇਹਦੇ ਕਿਸੇ ਵੀ ਤਰ੍ਹਾਂ ਦੇ ਕੋਈ ਪੈਸੇ ਨਹੀਂ ਲੱਗਣੇ ਹੈ। ਤੁਸੀਂ ਇਹਨੂੰ ਆਨਲਾਈਨ ਵੀ ਬੁੱਕ ਕਰ ਸਕਦੇ ਹੋ ਤੇ ਨਾਲ ਦੀ ਨਾਲ ਤੁਸੀਂ ਇਹਨੂੰ ਇੱਥੇ ਆ ਕੇ ਆਫਲਾਈਨ ਵੀ ਬੁੱਕ ਕਰ ਸਕਦੇ ਹੋ। ਜੇਕਰ ਤੁਸੀਂ ਇਹਨੂੰ ਆਨਲਾਈਨ ਬੁੱਕ ਕਰਨਾ ਹੈ ਤੇ ਇਹਦੇ ਲਈ ਵੈਬਸਾਈਟ ਹੈਗੀ ਹੈ www.connect.punjab.gov.in, ਜਾਂ ਫਿਰ ਤੁਸੀਂ ਮੋਬਾਈਲ ਐਪ ਤੇ ਜਾ ਕੇ ਪੰਜਾਬ ਐਮ ਸੇਵਾ ਮੋਬਾਈਲ ਐਪ ਡਾਊਨਲੋਡ ਕਰ ਸਕਦੇ ਹੋ। ਉਹਦੇ ਵਿੱਚ ਤੁਸੀਂ ਆਪਣੀ ਸਾਰੀ ਡਿਟੇਲ ਪਾ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਦੋ ਤਰ੍ਹਾਂ ਦੀ ਜਿਹੜੀ ਕਿ ਇੱਥੇ ਅਵੇਲੇਬਿਲਟੀ ਹੈਗੀ। ਜੇਕਰ ਤੁਸੀਂ ਆਪਣੀ ਫੈਮਿਲੀ ਨਾਲ ਇੱਥੇ ਪਹੁੰਚ ਰਹੇ ਹੋ ਤਾਂ ਇੱਥੇ ਇੱਕ ਰੂਮ ਬਣਿਆ ਹੋਇਆ ਵਾ ਪ੍ਰੋਪਰ ਟੈਂਟ ਦੇ ਅੰਦਰ, ਜਿਹਦੇ ਵਿੱਚ 4 ਸਿੰਗਲ ਬੈੱਡ ਲੱਗੇ ਹੋਏ ਤੇ ਅਟੈਚ ਵਾਸ਼ਰੂਮ ਹੈ ਤੇ ਗੀਜ਼ਰ ਵੀ ਲੱਗਾ ਹੋਇਆ। ਜੇਕਰ ਤੁਸੀਂ ਸਿੰਗਲ ਆ ਰਹੇ ਹੋ ਜਾਂ ਫਿਰ ਕਿਸੇ ਜੱਥੇ ਦੇ ਨਾਲ ਆ ਰਹੇ ਹੋ ਤਾਂ ਉਹਦੇ ਲਈ ਜਿਹੜੇ ਕੀ ਹੈ ਡੋਰਮੈਂਟਰੀਆਂ ਬਣੀ ਹੋਈ ਹੈ, ਯਾਨੀ ਕਿ ਤੁਸੀਂ ਸਿੰਗਲ ਉੱਥੇ ਰਹਿ ਸਕਦੇ ਤੇ ਉਹਦੇ ਜਿਹੜੇ ਵਾਸ਼ਰੂਮਸ ਹੋਊਗੇ ਉਹਦੀ ਸੰਖਿਆ ਕਾਫੀ ਰੱਖੀ ਗਈ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਸੰਗਤ ਹੈ ਉਹਨੂੰ ਕਿਸੇ ਤਰ੍ਹਾਂ ਦਿੱਕਤ ਪਰੇਸ਼ਾਨੀ ਨਾ ਹੋਵੇ। ਦੂਸਰਾ ਇਹ ਐਡਮਿਨ ਬਲਾਕ ਬਣਿਆ ਹੋਇਆ, ਜਿੱਥੇ ਤੁਸੀਂ ਇੱਥੇ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਦੇ ਹੋ ਤੇ ਅੰਦਰ ਥੋੜ੍ਹਾ ਜਿਹਾ 4 ਕਿਲੋਮੀਟਰ ਅੰਦਰ ਆਉਣਾ ਵਾ ਤੇ ਉੱਥੇ ਜਿੱਥੇ ਟੈਂਟ ਬਣਿਆ ਉੱਥੇ ਇਹ ਐਡਮਿਨ ਬਲਾਕ ਬਣਿਆ ਹੋਇਆ। ਇੱਥੇ ਆ ਕੇ ਜਿਹੜੇ ਕੀ ਹੈ ਬੈਠੇ ਹੋਏ ਆ ਲੋਕ, ਜਿਹੜੇ ਸੇਵਾ ਵਿੱਚ ਬੈਠੇ ਹੋਏ ਆ, ਇੱਥੇ ਆ ਕੇ ਆਪਣੀ ਡਿਟੇਲਸ ਦਓਗੇ ਤੇ ਇੱਥੇ ਉਹਨਾਂ ਵੱਲੋਂ ਜਿਹੜੀ ਕਿ ਤੁਹਾਡੀ ਡਿਟੇਲ ਭਰ ਕੇ ਤੇ ਜਿਹੜੀ ਬੁਕਿੰਗ ਹੈ ਉਹ ਕਰ ਦਿੱਤੀ ਜਾਊਗੀ। ਇਸ ਵਕਤ ਅਸੀਂ ਟੈਂਟ ਸਿਟੀ ਦੇ ਵਿੱਚ ਮੌਜੂਦ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਟੈਂਟ ਬਣਾਏ ਗਏ ਨੇ, ਕਿਉਂਕਿ ਬਹੁਤ ਦੂਰੋਂ ਦੂਰੋਂ ਸ਼ਰਧਾਲੂਆਂ ਨੇ ਇੱਥੇ ਆਉਣਾ ਵੈ ਤੇ ਉਹਨਾਂ ਲਈ ਰੁਕਣ ਲਈ ਇਹ ਟੈਂਟ ਬਣਾਏ ਗਏ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਦਿੰਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਕਿ ਕੀਤੇ ਗਏ, ਕਿਉਂਕਿ ਕਾਫੀ ਚੰਗੇ ਢੰਗ ਦੇ ਇੰਤਜ਼ਾਮ ਜਿਹੜੇ ਕਿ ਨਜ਼ਰ ਆ ਰਹੇ ਹੈ। ਸਭ ਤੋਂ ਪਹਿਲੇ ਤਸਵੀਰ ਤੁਹਾਨੂੰ ਦਿਖਾ ਦਿੰਦੇ ਕਿ ਇਹ ਟੈਂਟ ਬਣੇ ਹੋਏ ਆ ਜਿੱਥੇ ਲਗਭਗ 4 ਤੋਂ 5 ਬੰਦੇ ਜਿਹੜੇ ਕਿ ਰੁਕ ਸਕਦੇ ਆ। ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਕਹਿ ਸਕਦੇ ਹੋਟਲ ਦੇ ਕਮਰੇ ਵਾਂਗੂ ਜਿਹੜਾ ਕਿ ਪੂਰਾ ਇਹ ਟੈਂਟ ਬਣਿਆ ਹੋਇਆ ਅੰਦਰ, ਯਾਨੀ ਕਿ ਇੱਦਾਂ ਲੱਗ ਰਿਹਾ ਕਿ ਇੱਕ ਕਮਰੇ ਦੇ ਅੰਦਰ ਮੌਜੂਦ ਹੈ। ਤੇ ਉੱਥੇ ਤੁਸੀਂ ਦੇਖ ਸਕਦੇ ਕਿ 4 ਸਿੰਗਲ ਬੈੱਡ ਲੱਗੇ ਹੋਏ ਹੈ, ਨਾਲ ਦੀ ਨਾਲ ਕੁਰਸੀਆਂ ਵੀ ਲੱਗੀ ਹੋਈ, ਟੇਬਲ ਵੀ ਲੱਗੀ ਹੋਈ, ਯਾਨੀ ਕਿ ਆਰਾਮ ਨਾਲ ਬੈਠ ਵੀ ਸਕਦੇ ਹੋ। ਉਸ ਤੋਂ ਇਲਾਵਾ ਆਰਾਮ ਨਾਲ ਇੱਥੇ ਸੌ ਵੀ ਸਕਦੇ ਹੋ। ਯਾਨੀ ਕਿ ਜਿਹੜੀ ਨਾਲੇ ਵਾਸ਼ਰੂਮ ਦੀ ਜਿਹੜੀ ਸੁਵਿਧਾ ਹੈ ਉਹ ਵੀ ਨਾਲ ਦੀ ਨਾਲ ਦਿੱਤੀ ਹੋਈ ਹੈ, ਯਾਨੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਇਸ ਚੀਜ਼ ਦਾ ਖਿਆਲ ਰੱਖਿਆ ਜਾ ਰਿਹਾ, ਕਿਉਂਕਿ ਲਗਾਤਾਰ ਜਿਹੜਾ ਪ੍ਰੋਗਰਾਮ ਚੱਲਣਾ ਹੈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚਣੇ ਹੈਗੇ ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਕਿ ਇੰਤਜ਼ਾਮ ਜਿਹੜੇ ਕਿ ਕੀਤੇ ਹੋਏ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੜੇ ਸੋਹਣੇ ਢੰਗ ਦੇ ਨਾਲ ਜਿਹੜਾ ਕਿ ਹੈ ਇਸ ਟੈਂਟ ਨੂੰ ਸਜਾਇਆ ਗਿਆ ਵਾ। ਇਹਦੇ ਅੰਦਰ 4 ਤੋਂ 5 ਲੋਕ ਬੜੇ ਆਰਾਮ ਦੇ ਨਾਲ ਅੰਦਰ ਰਹਿ ਸਕਦੇ ਆ ਤੇ ਇੰਤਜ਼ਾਮ ਇੱਕ ਹੋਟਲ ਦੇ ਕਮਰੇ ਵਾਂਗੂ ਕੀਤੇ ਹੋਏ ਆ, ਯਾਨੀ ਕਿ ਹਰ ਇੱਕ ਸੁਵਿਧਾ ਜਿਹੜੀ ਕੀ ਹੈ ਉਹ ਵੇਖਣ ਨੂੰ ਮਿਲਦੀ ਪਈ ਹੈ। ਤੇ ਇੱਥੇ ਅਸੀਂ ਗੱਲਬਾਤ ਵੀ ਕਰਾਂਗੇ ਜਿਹੜੇ ਇੱਥੇ ਦੇ ਲੋਕ ਹੈ ਕਿ ਉਹਨਾਂ ਦਾ ਇਸ ਤੇ ਕੀ ਕਹਿਣਾ ਹੈਗਾ, ਕਿਉਂਕਿ ਬੜੇ ਹੀ ਸੋਹਣੇ ਢੰਗ ਦੇ ਇੰਤਜ਼ਾਮ ਕੀਤੇ ਗਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇੰਤਜ਼ਾਮ ਇੱਦਾਂ ਲੱਗ ਰਿਹਾ ਕਿ ਇੱਕ ਹੋਟਲ ਦੇ ਕਮਰੇ ਦੇ ਵਿੱਚ ਅਸੀਂ ਵੜੇ ਹੋਏ ਹਾਂ, ਉਸੇ ਤਰੀਕੇ ਨਾਲ ਹਰ ਚੀਜ਼ ਨਜ਼ਰ ਆ ਰਹੀ ਹੈ।
ਹਾਂਜੀ, ਆਹ ਬਹੁਤ ਵਧੀਆ ਜੀ। ਆਹ Sri Anandpur Sahib ਤੋਂ 3 ਕਿਲੋਮੀਟਰ ਦੂਰੀ ਤੇ ਆਪਣੇ ਚੰਦੇਸਰ ਪਿੰਡ ਆ ਜੀ। ਇੱਥੇ ਮਾਤਾ ਨਾਨਕੀ, ਚੱਕ ਨਾਨਕੀ ਪਿੰਡ, ਜਿਹੜਾ Guru Tegh Bahadur Ji ਨੇ ਆਪ ਵਸਾਇਆ ਸੀਗਾ। ਉਹ ਟਾਈਮ ਇਸ ਜਗ੍ਹਾ ਦਾ ਚੱਕ ਨਾਨਕੀ ਨਾਂ ਰੱਖਿਆ ਸੀਗਾ। ਉਸ ਨਾਂ ਤੇ ਹੀ ਇਹ ਆਹ ਟੈਂਟ ਹਾਊਸ ਬਣਾਇਆ ਗਿਆ। ਆਹ ਟੈਂਟ ਹਾਊਸ ਇੰਨਾ, ਮੈਂ ਕਹਿੰਦਾ ਵੀ ਅਸੀਂ ਇਹਦੀ ਗਿਣਤੀ ਨਹੀਂ ਕਰ ਸਕਦੇ, ਹਜ਼ਾਰਾਂ ਵਿੱਚ ਕਮਰੇ ਆ ਤੇ ਕਮਰੇ ਇੰਨੇ ਵਧੀਆ ਵੀ ਇੰਨੀ ਸਹੂਲਤਾਂ ਵੀ ਸਾਨੂੰ ਇਹ ਜਦੋਂ ਵਿੱਚ ਆਣ ਕੇ ਦੇਖਦੇ ਆ, ਸਾਨੂੰ 3 ਸਟਾਰ ਹੋਟਲ ਦਾ ਉਹ ਦਿਖਾਈ ਦਿੰਦਾ ਵੀ ਜਿੱਦਾਂ ਉੱਥੇ ਹਰ ਇੱਕ ਤਰ੍ਹਾਂ ਦੀ ਸਹੂਲਤ ਆ, ਬਾਥਰੂਮ ਲੈਟਰਿੰਗ ਬਹੁਤ ਵਧੀਆ, ਵਿੱਚ ਗੀਜ਼ਰ ਵੀ ਆ ਸੰਗਤ ਵਾਸਤੇ ਤੇ ਬਹੁਤ ਹੀ ਸਫਾਈਆਂ ਚੱਲ ਰਹੀਆਂ, ਨਵੀਆਂ ਸੜਕਾਂ ਬਣ ਰਹੀਆਂ, ਸੀਵਰੇਜ ਦੇ ਨਵੇਂ, ਕਿੱਥੇ ਥੋੜ੍ਹਾ ਬਹੁਤਾ ਸੀਗਾ ਆਪਣਾ ਪ੍ਰੋਬਲਮ ਆ ਰਹੀ ਸੀਗੀ, ਉੱਥੇ ਨਵਾਂ ਸਿਸਟਮ ਸਾਰਾ ਲਾ ਰਹੇ ਆ ਜੀ ਸੰਗਤ ਦੀ।
ਆਪਾਂ ਵੀ ਨਾਲ ਨਾਲ ਦਿਖਾਉਂਦੇ ਹਾਂ। ਆਪਾਂ ਬੈੱਡ ਤੇ ਬਹਿ ਜਾਂਦੇ, ਇੰਨਾ ਸ਼ਾਨਦਾਰ ਇੰਤਜ਼ਾਮ ਕੀਤਾ ਹੋਇਆ ਵਾ।
ਠੀਕ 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 ਆ, ਬਹੁਤ ਵਧੀਆ ਜੀ।
ਹਾਂ
ਤੇ Anandpur Sahib ਦੇ ਵਿੱਚ ਕਿਹੜੇ ਹਰ ਇੱਕ ਪਾਸਿਓਂ ਜਿੱਦਾਂ ਆਪਾਂ ਕਹਿੰਦੇ ਆ ਨਾ ਵੀ ਆਹ ਕਿਸੇ ਚੀਜ਼ ਨੂੰ ਸਜਾਉਣਾ, ਆ Guru Tegh Bahadur Ji ਸ਼ਹੀਦੀ ਨੂੰ ਸਮਰਪਿਤ ਆਹ Anandpur Sahib ਨੂੰ ਸਜਾ ਰਹੇ ਆ ਜੀ ਤੇ ਸੰਗਤ ਨੂੰ ਹਰ ਤਰ੍ਹਾਂ ਦੀ ਸਹੂਲਤ ਦੇ ਰਹੇ ਆ ਵੀ ਸੰਗਤ ਜਦੋਂ ਬਾਹਰੋਂ ਆਵੇ, ਉਹਨਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਨਾ ਪਾਣੀ ਦੀ ਆਵੇ, ਨਾ ਕੋਈ ਪ੍ਰਦੂਸ਼ਣ ਹੋਵੇ। ਮੈਂ ਰਸਤੇ ਵਿੱਚ ਆ ਰਿਹਾ ਸੀ, ਮੈਂ ਦੇਖਿਆ Anandpur Sahib ਦੀ ਸੜਕਾਂ ਤੇ ਤਕਰੀਬਨ 300 400 ਆਪਣੇ ਕਿਹੜੇ ਕੀ ਕਹਿੰਦੇ ਆਪਣੇ ਰਿਕਸ਼ਾ, ਈ ਰਿਕਸ਼ਾ ਉਹ ਖੜ੍ਹੇ, ਉਹ ਬਿਲਕੁਲ ਟੋਟਲ ਸੰਗਤ ਨੂੰ ਕਿਹੜੀ ਸਹੂਲਤ ਫ੍ਰੀ ਦੇ ਰਹੇ ਆ ਜੀ। ਉਹਦਾ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਦੂਸ਼ਣ ਨਹੀਂ ਹੋਣਾ। ਸੰਗਤ ਜਦੋਂ Anandpur Sahib 'ਚ ਆਵੇ, ਗੱਡੀਆਂ ਕਿਹੜੀਆਂ ਬਾਹਰ ਰੁਕਣਗੀਆਂ। ਇੰਨਾ ਵਧੀਆ ਸਿਸਟਮ ਕੀਤਾ ਪਿਆ ਇਹਨਾਂ ਨੇ ਵੀ ਗੱਡੀਆਂ ਬਾਹਰ ਰੁਕਣਗੀਆਂ, ਟਰੱਕ ਵੀ ਬਾਹਰ ਰੁਕਣਗੇ, ਟਰੈਕਟਰ ਵੀ ਬਾਹਰ ਰੁਕਣਗੇ। ਉਹ ਕਿਹੜੇ ਈ ਰਿਕਸ਼ਾ ਹੈਗੇ ਆ, ਉਹ ਸੰਗਤ ਨੂੰ ਲੈ ਕੇ Anandpur Sahib ਦੇ ਸਾਰੇ ਦਰਸ਼ਨ ਕਰਵਾਉਣਗੇ ਜੀ। ਤੇ ਮੈਂ ਦੇਖ ਰਿਹਾ ਕਈ ਤਰ੍ਹਾਂ ਦੇ ਇੱਥੇ ਆਪਣੇ ਸਾਡੇ ਲੋਕਲ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਉਹ ਨਿਮਾਣੇ ਸਿੱਖ ਵਾਂਗੂ, ਮੈਂ ਦੇਖ ਕੇ ਹੈਰਾਨ ਆ ਉਹਨਾਂ ਦੀ ਇਹ ਜਿਹੜੇ ਉਹ ਕਿੱਦਾਂ ਉਹ ਕਾਰਜ ਕਰ ਰਹੇ ਆ। ਸਵੇਰੇ ਤੜਕੇ ਦੇਖ ਲਓ 4 ਵਜੇ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ, ਫਿਰ ਉਹ ਆਣ ਕੇ ਸਾਰੇ ਜਾਇਜ਼ਾ ਲੈਂਦੇ ਆ ਵੀ ਕਿੱਥੇ ਕਿੱਥੇ ਕੰਮ ਹੋ ਰਿਹਾ, ਕਿੱਥੇ ਸਫਾਈ ਦਾ ਕੰਮ ਹੋ ਰਿਹਾ, ਕਿੱਥੇ ਆ ਟੈਂਟ ਬਣ ਰਹੇ ਆ, ਕਿੱਥੇ PW ਵਾਲੇ ਸੜਕਾਂ ਬਣਾ ਰਹੇ ਆ, ਕਿੱਥੇ ਵਾਟਰ ਸਪਲਾਈ ਵਾਲੇ ਆਪਣੇ ਵਾਟਰ ਸਪਲਾਈ ਦਾ ਕੰਮ ਕਰ ਰਹੇ ਆ। ਉਹ ਆਪਣੀ ਦੇਖ ਰੇਖ ਦੇ ਵਿੱਚ ਮੈਂ ਕਿਹਾ ਵੀ ਇੰਨੀ ਸੇਵਾ ਕਰ ਰਹੇ ਆ ਤੇ ਉਹ ਧੰਨ ਆ, ਕਿਉਂ ਸਿਫਤ ਬਣਦੀ ਆ ਜਿਹੜੇ ਇੰਨੇ ਕਾਰਜ ਕਰ ਰਹੇ ਆ। ਤੇ ਅਨੰਦਪੁਰ ਸਾਹਿਬ ਸੰਗਤ ਵਾਸਤੇ ਤੇ ਸੰਗਤ ਹੁੰਮ ਹੁਮਾ ਕੇ, ਚਾਹੇ ਉਹ ਦੇਸ਼ਾਂ ਦੀ ਹੋਵੇ ਚਾਹੇ ਪ੍ਰਦੇਸ਼ਾਂ ਵਿੱਚੋਂ ਆਉਣ, ਉਹ ਅਨੰਦਪੁਰ ਸਾਹਿਬ ਇੱਕ ਵਾਰੀ ਆਣ ਕੇ ਇਹ Guru Tegh Bahadur Ji ਦੀ ਸ਼ਹੀਦੀ ਨੂੰ ਸਮਰਪਿਤ ਨਤਮਸਤਕ ਹੋਣ। ਸਾਡੀ ਆਹੀ ਅਨੰਦਪੁਰ ਸਾਹਿਬ ਦੇ ਵਾਸੀਆਂ ਦੀ ਸਾਰੀ ਸੰਗਤ ਨੂੰ ਅਪੀਲ ਆ, ਉਹ ਅਨੰਦਪੁਰ ਸਾਹਿਬ ਆਉਣ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਣ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਕਿਉਂਕਿ ਗੁਰੂ ਦੇਵ ਨੇ ਸ਼ਹਾਦਤ ਦਿੱਤੀ ਹੈਗੀ ਹੈ, ਇਹ ਧਰਮਾਂ ਲਈ ਦਿੱਤੀ ਹੈ, ਸਮਾਜ ਲਈ ਦਿੱਤੀ ਹੈ, ਇਨਸਾਨੀਅਤ ਲਈ ਦਿੱਤੀ ਹੈ ਉਹ, ਕਿਉਂਕਿ ਉਹ ਇਨਸਾਨੀਅਤ ਨੂੰ ਮੰਨਦੇ ਸੀਗੇ।
ਹਾਂਜੀ, ਇਨਸਾਨੀਅਤ
ਉਹ ਕਹਿੰਦੇ ਸੀਗੇ ਕਿ ਮੇਰੇ ਲਈ ਇਹ ਨਹੀਂ ਹੈਗਾ ਕਿ ਕਿਹੜਾ ਧਰਮ ਹੈ ਕੀ ਨਹੀਂ ਹੈ, ਜਿੱਥੇ ਇਨਸਾਨੀਅਤ ਦੀ ਗੱਲ ਹੈ ਮੈਂ ਉੱਥੇ ਖੜਾ ਹੈਗਾ, ਤੇ ਉਹਦੇ ਲਈ ਇਹ ਸ਼ਹਾਦਤ ਸੀਗੀ।
ਆਹ ਕਿਹੜੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਹੈ ਨਾ, ਦੁਨੀਆ ਦੇ ਵਿੱਚ ਕਿਤੇ ਵੀ ਤੁਹਾਨੂੰ ਨਹੀਂ ਮਿਲਦੀ। ਆਹ ਤੁਸੀਂ ਸੁਣਿਆ ਹੋਣਾ, ਜੇ ਕੋਈ ਗੱਲਬਾਤ ਹੁੰਦੀ ਆ, ਉਹਨੂੰ ਦੂਜੀ ਸਰਕਾਰਾਂ ਜਾਂ ਪੁਲਿਸ ਹੋਵੇ ਜਾਂ ਕੋਈ ਹੋਰ ਹੋਵੇ, ਉਹਨੂੰ ਫੜ ਕੇ ਲੈ ਕੇ ਜਾਂਦੇ ਆ। ਪਰ Guru Tegh Bahadur Ji ਨੇ ਆਹ ਹਿੰਦੂਆਂ ਦੇ ਖਾਤਰ ਆਹ ਸ਼ਹਾਦਤ ਦਿੱਤੀ ਆ। Guru Tegh Bahadur Ji ਆਪ ਚਾਂਦਨੀ ਚੌਂਕ, ਆਪ ਦਿੱਲੀ ਨੂੰ ਆਪਣੇ ਸਿੰਘਾਂ ਦੇ ਨਾਲ ਇੱਥੋਂ ਗਏ ਸੀਗੇ ਜੀ। ਉਹਨਾਂ ਨੂੰ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ ਸੀਗਾ, ਉਹ ਆਪ ਆਪਣੀ ਮਰਜ਼ੀ ਦੇ ਨਾਲ ਇਹ ਸੰਗਤ ਦੇ ਹੁਕਮ ਦੇ ਨਾਲ ਅਨੰਦਪੁਰ ਸਾਹਿਬ ਤੋਂ ਦਿੱਲੀ ਨੂੰ ਰਵਾਨਾ ਹੋਏ ਸੀਗੇ। ਦਿੱਲੀ ਜਾ ਕੇ ਉਹਨਾਂ ਸ਼ਹਾਦਤ ਦਿੱਤੀ। ਪਹਿਲਾਂ ਉਹਨਾਂ ਦੇ 3 ਸਿੰਘ ਸੀਗੇ, ਉਹਨਾਂ ਦੇ ਸਾਹਮਣੇ ਪਬਲਿਕ ਦੇ ਸਾਹਮਣੇ ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਚਾਹੇ ਆਰੇ ਨਾਲ ਚੀਰਿਆ ਗਿਆ, ਚਾਹੇ ਦੇਗ ਵਿੱਚ ਉਬਾਲਿਆ ਗਿਆ, ਚਾਹੇ ਰੂੰ ਦੇ ਨਾਲ ਲਪੇਟ ਕੇ ਉਹਨਾਂ ਨੂੰ ਜੀਂਦਿਆਂ ਨੂੰ ਕੀਤਾ ਗਿਆ। ਵੀ Guru Tegh Bahadur Ji ਨੇ ਇੱਕ ਬਚਨ ਕੀਤਾ ਸੀਗਾ ਆਪਣੇ ਜੋ ਅਤਿਆਚਾਰ ਕਰ ਰਿਹਾ ਸੀ ਉਹ ਔਰੰਗਜ਼ੇਬ ਕਰ ਰਿਹਾ ਸੀਗਾ, ਜ਼ੋਰ ਪੂਰਾ ਲਗਾਇਆ ਸੀ,
ਮੁਗਲਾਂ ਨੇ ਜ਼ੋਰ ਲਗਾ ਦਿੱਤਾ ਸੀਗਾ, ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਈਸਾਈ ਧਰਮ ਚ ਆ ਜਾਓ ਤੇ ਅਸੀਂ ਛੱਡ ਦਾਂਗੇ, ਪਰ ਗੁਰਦੇਵ ਕਹਿੰਦੇ ਨਹੀਂ, ਸਿੱਖੀ ਲਈ ਉਹਨਾਂ ਨੇ ਜਾਨ ਕੁਰਬਾਨ ਕੀਤੀ ਹੈ।
ਛੱਡਦਾ ਨਹੀਂ,
ਸਿੱਖੀ ਨਹੀਂ ਕਹੂੰਗਾ, ਇਹ ਹਰ ਇੱਕ ਧਰਮ ਦੇ।
ਹਰ ਇੱਕ ਧਰਮ ਵਾਸਤੇ। ਉਹਨਾਂ ਨੇ ਜਦੋਂ ਕਸ਼ਮੀਰ ਤੋਂ ਪੰਡਤ ਆਏ ਨਾ, ਅਸੀਂ ਹਿਸਟਰੀ ਪੜ੍ਹ ਰਹੇ ਆ, ਅਸੀਂ ਦੇਖ ਰਹੇ ਆ, ਸੁਣ ਰਹੇ ਆ, ਉਹਨਾਂ ਨੇ ਕਸ਼ਮੀਰੀ ਪੰਡਤਾਂ ਨੂੰ ਇੱਕ ਗੱਲ ਕਹੀ ਸੀ, ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ, ਰਾਜੇ ਨੂੰ, ਵੀ ਜੇ Guru Tegh Bahadur Ji ਮੁਸਲਮਾਨ ਬਣ ਜਾਣਗੇ, ਅਸੀਂ ਸਾਰੇ ਮੁਸਲਮਾਨ ਬਣਨ ਨੂੰ ਤਿਆਰ ਆ।
ਏਡੀ ਵੱਡੀ ਕੁਰਬਾਨੀ ਦੁਨੀਆ ਵਿੱਚ ਮੈਂ ਕਹਿੰਦਾ ਕਿਤੇ ਵੀ ਤੁਹਾਨੂੰ ਨਾ ਤੁਸੀਂ ਦੇਖ ਸਕਦੇ ਆ, ਨਾ ਤੁਸੀਂ ਸੋਚ ਸਕਦੇ ਆ। ਅੱਜ ਉਸ ਕੁਰਬਾਨੀ ਨੂੰ ਯਾਦ ਕਰਦੇ ਹੋਏ ਮੈਂ ਕਹਿੰਦਾ ਮੈਂ ਜਦੋਂ ਦੇਖ ਰਿਹਾ, ਮੈਂ ਘੁੰਮ ਰਿਹਾ, ਕਰ ਰਿਹਾ, ਸਭ ਤੋਂ ਜ਼ਿਆਦਾ ਸਾਡੇ ਹਿੰਦੂ ਭਰਾ ਇਸ ਸਾਰੇ ਪਵਿੱਤਰ ਕੰਮ ਵਾਸਤੇ ਉਹ ਹਾਜ਼ਰ ਆ ਜੀ। ਚਾਹੇ ਉਹ ਮੀਡੀਆ 'ਚ ਲਾ ਲਓ, ਚਾਹੇ ਉਹ ਸੇਵਾ ਵਿੱਚ ਲਾ ਲਓ, ਚਾਹੇ ਉਹ ਆਪਣੇ ਰੋਡਾਂ 'ਤੇ ਕਿਹੜੀ ਸੇਵਾ ਹੋ ਰਹੀ ਆ ਜਾਂ ਹੋ ਰਹੀ ਆ। ਇੱਕ ਚੀਜ਼ ਹੋਰ ਆ, ਉਹ ਕਈ ਹਿੰਦੂ ਭਰਾ ਸਾਡੇ ਵੀਰ ਉਸ ਸ਼ਹਾਦਤ ਨੂੰ ਯਾਦ ਕਰਦੇ ਹੋਏ ਉਹ ਆਪਣੇ ਪਰਿਵਾਰਾਂ ਸਮੇਤ ਇਸ ਧਰਤੀ 'ਤੇ ਆ ਕੇ ਸੇਵਾ ਕਰ ਰਹੇ ਆ, ਫ੍ਰੀ ਸੇਵਾ ਕਰ ਰਹੇ ਆ। ਉਹ ਨਾਲੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਆ, ਨਾਲੇ ਸੇਵਾ ਕਰ ਰਹੇ ਆ। ਅੱਜ ਉਹ ਵੀ ਵੀਰ Guru Tegh Bahadur Ji ਨੂੰ ਨਤਮਸਤਕ ਹੋ ਰਹੇ ਆ ਜੀ।
ਕਿਉਂਕਿ ਉਹਨਾਂ ਮੈਡਮ ਨੂੰ ਪੁੱਛ ਲੈਂਦੇ, ਕਿਉਂਕਿ ਮਹਿਲਾ ਦੇ ਹਿਸਾਬ ਨਾਲ ਇੰਤਜ਼ਾਮ ਕਿੱਦਾਂ ਦੇਖਦੇ ਪਏ, ਕਿਉਂਕਿ ਉਹਨਾਂ ਨੂੰ ਬਹੁਤ ਸਾਰੀ ਚੀਜ਼ਾਂ ਦੇਖਣੀਆਂ ਪੈਂਦੀਆਂ ਜਿਹੜੀਆਂ ਦੂਰੋਂ ਦੁਰਾਡੇ ਤੋਂ ਇੱਥੇ ਆਣੇ ਹੈਗੇ ਸਾਰੀ ਸੰਗਤਾਂ।
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਕਿ ਤੁਸੀਂ ਆਪਣੇ ਦੇਖੋ ਕਿੱਥੋਂ ਚੱਲ ਕੇ ਇੱਥੇ ਆਪਣਾ Guru Tegh Bahadur Ji ਦੀ ਨਗਰੀ ਦੇ ਵਿੱਚ ਪਹੁੰਚੇ ਹੋ। ਇਸ ਟਾਈਮ ਤੁਸੀਂ ਪਿੰਡ ਚੰਡੇਸਰ ਵਿੱਚ ਹੋ ਅਤੇ ਉੱਥੇ ਤੁਸੀਂ ਦੇਖੋ ਵੀ ਆ ਕੇ ਆਪ ਜਾਇਜ਼ਾ ਲੈ ਰਹੇ ਹੋ ਕਿ ਵੀ ਕਿਵੇਂ ਆ ਇਹ ਪ੍ਰੋਗਰਾਮ ਚੱਲ ਰਹੇ ਆ। ਮੈਂ ਜਿਸ ਤਰ੍ਹਾਂ ਤੁਸੀਂ ਔਰਤਾਂ ਦੇ ਬਾਰੇ ਗੱਲ ਕੀਤੀ ਕਿ ਵੀ ਔਰਤਾਂ ਦੇ ਲਈ ਤੁਸੀਂ ਕੀ ਦੇਖ ਰਹੇ ਹੋ, ਔਰਤਾਂ ਨੂੰ ਜਿਸ ਵੇਲੇ ਆਪਣੇ ਚੱਲ ਕੇ ਬੱਚਿਆਂ ਦੇ ਨਾਲ ਪਰਿਵਾਰਾਂ ਸਮੇਤ ਇੱਥੇ ਪਹੁੰਚਣ ਆ, ਉਹਨਾਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਕਈ ਆਪਣਾ ਜਿੱਦਾਂ ਨਹਾਉਣ ਦਾ ਜਾਂ ਕੋਈ ਚੇਂਜਿੰਗ ਕਰਨ ਲਈ ਕੱਪੜੇ, ਅਤੇ ਕਿਉਂਕਿ ਦੇਖੋ ਅਸੀਂ ਇੱਕ ਪਰਿਵਾਰ ਦੇ ਵਿੱਚ ਜਦੋਂ ਰਹਿੰਦੇ, ਸਾਡੇ ਇੱਕ ਦੋ ਪ੍ਰਾਹੁਣੇ ਆ ਜਾਣ ਤਾਂ ਅਸੀਂ ਤੰਗ ਪਰੇਸ਼ਾਨ ਹੋ ਜਾਂਦੇ ਹਾਂ, ਹੈ ਨਾ। ਅਤੇ ਇਹ ਤਾਂ ਇੱਥੇ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਦੁਨੀਆ ਆਉਣੀ ਹੈਗੀ ਆ, ਉਹਦੇ ਵਿੱਚ ਸਾਨੂੰ ਜਿਹੜੇ ਆਪਣਾ ਘਰ ਜਿੱਦਾਂ ਵੀ ਗੁਰਦੁਆਰਿਆਂ ਦੇ ਵਿੱਚ ਵੀ ਚਲੋ ਰਿਹਾਇਸ਼ੀ ਸਾਰੇ ਕਮਰੇ ਹੈਗੇ ਆ, ਪਰ ਉਹ ਵੀ ਘੱਟ ਪੈ ਜਾਣੇ ਆ। ਉਸ ਨੂੰ ਦੇਖਦੇ ਹੋਏ ਤਿੰਨ ਜਿਹੜੀਆਂ ਇਹ ਸਿਟੀਆਂ ਬਣੀਆਂ ਆ, ਉਹਨਾਂ ਵਿੱਚ ਇਹ ਮੇਨ ਦੇਖਿਆ ਗਿਆ ਵੀ ਪਰਿਵਾਰਾਂ ਨੂੰ ਕੋਈ ਦਿੱਕਤ ਨਾ ਹੋਵੇ। ਅਤੇ ਉਹਦੇ ਵਿੱਚ ਜਿਵੇਂ ਆਪਣਾ ਤੁਸੀਂ ਇੱਧਰ ਵਾਸ਼ਰੂਮ ਵਗੈਰਾ ਦੇਖੇ ਹੋਣੇ ਆ, ਸਾਰਾ ਅਰੇਂਜਮੈਂਟ ਆ ਨਹਾਉਣ ਦਾ ਆ, ਸਰਦੀ ਨੂੰ ਦੇਖਦੇ ਹਾਂਜੀ, ਹੋਟਲ ਦਾ ਆ।
ਮਤਲਬ ਹੋਟਲ ਦਾ ਹੀ ਕਮਰਾ ਲੱਗਦਾ ਜਿਹੜਾ ਅੰਦਰ।
ਉਹਦੇ ਵਿੱਚ ਯਾਨੀ ਕਿ ਮੈਂ ਦੱਸ ਰਹੀ ਹਾਂ ਕਿ ਵੀ ਜਿਵੇਂ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ, ਕਿਸੇ ਨੂੰ ਇਹ ਨਾ ਲੱਗੇ ਕਿ ਵੀ ਅਸੀਂ ਬਾਹਰ ਆਏ, ਸਾਨੂੰ ਆਹ ਪ੍ਰੋਬਲਮ ਆਈ ਆ, Anandpur Sahib ਗਏ ਸੀ ਆਹ ਮੁਸ਼ਕਿਲ ਆਈ ਆ। ਸਾਰੇ ਤੋਂ ਜ਼ਿਆਦਾ
ਗੁਜਰਾਤ ਦੇ ਨਾ ਕੱਛ ਦੇ ਵਿੱਚ ਨਾ ਜਦੋਂ ਉੱਥੇ ਪ੍ਰੋਗਰਾਮ ਹੁੰਦਾ ਨਾ ਮੇਲਾ, ਉੱਥੇ ਦੇਖਣ ਨੂੰ ਮਿਲਦਾ ਹੁੰਦਾ ਸੀ ਇਹ ਚੀਜ਼।
ਹਾਂਜੀ ਹਾਂਜੀ,
ਇਹ ਹੁਣ ਆਪਣੇ ਪੰਜਾਬ 'ਚ ਵੇਖਣ ਨੂੰ ਮਿਲ ਰਹੀ ਚੀਜ਼ਾਂ।
ਕਿ ਵੀ ਉਹਨਾਂ ਨੇ ਇਹ ਜਿਹੜਾ ਸਾਰੀ ਦੁਨੀਆ ਨੂੰ ਦੇਖਦੇ ਹੋਏ ਕਿ ਵੀ ਇਹ ਅਰੇਂਜਮੈਂਟ ਕੀਤੇ ਆ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ, ਕੋਈ ਵੀ ਤੰਗ ਨਾ ਹੋਵੇ, ਗੁਰੂ ਦੀ ਨਗਰੀ 'ਚ ਆਵੇ ਅਤੇ ਉਹ ਖੁਸ਼ ਹੋ ਕੇ ਜਾਵੇ ਕਿ ਸਾਨੂੰ ਹਰੇਕ ਚੀਜ਼ ਦੀ ਸੁਵਿਧਾ ਜਿਹੜੀ ਆ ਉਹ Anandpur Sahib 'ਚ ਮਿਲੀ ਸੀਗੀ। ਔਰਤਾਂ ਨੂੰ, ਬੱਚਿਆਂ ਨੂੰ ਆਪਣੇ ਸਾਰਾ ਦੇਖ ਕੇ ਇਤਿਹਾਸ ਵਗੈਰਾ ਸਾਰੇ ਗੁਰਦੁਆਰਾ ਸਾਹਿਬ ਘੁੰਮਣ ਜਾਣ ਅਤੇ ਆਪਣਾ ਆ ਕੇ ਇੱਥੇ ਆਰਾਮ ਵੀ ਕਰਨ, ਫਿਰ ਆਪਣਾ ਜਿੱਥੇ ਜੋ ਉਹਨਾਂ ਨੇ ਆਪਣਾ ਸੇਵਾ ਕਰਨੀ ਆ ਜਾਂ ਆਪਣਾ ਗੁਰਦੁਆਰਾ ਸਾਹਿਬ 'ਚ ਆਪਣੇ ਮਹਾਰਾਜ ਦੀ ਬਾਣੀ ਸੁਣਨੀ ਆ, ਉਹ ਸਾਰੇ ਪਾਸੇ ਜਾ ਸਕਦੇ। ਫਿਰ ਉਹਨਾਂ ਨੇ ਈ ਰਿਕਸ਼ਾ ਦੇ ਇੰਨੇ ਅਰੇਂਜਮੈਂਟ ਕੀਤੇ ਹੋਏ ਆ, ਬੱਚਿਆਂ ਨੂੰ ਚੁੱਕ ਕੇ ਆਪਣਾ ਪੰਜ ਜਿਵੇਂ ਕਿ ਸਾਰਾ ਜਿਹੜਾ ਟ੍ਰੈਫਿਕ ਦਾ ਸਾਰੇ ਬਾਹਰ ਕੀਤਾ ਹੋਇਆ 5 ਕਿਲੋਮੀਟਰ ਬਾਹਰ ਹੈ, ਉਹਨੂੰ ਦੇਖਦੇ ਹੋਏ ਈ ਰਿਕਸ਼ਾ ਦਾ ਬਿਲਕੁਲ ਫਰੀ ਅਰੇਂਜਮੈਂਟ ਕੀਤਾ ਹੋਇਆ ਆ।
ਤਾਂ ਜੋ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਜਿੱਥੇ ਆਪਣਾ ਗੁਰਦੁਆਰਾ ਸਾਹਿਬ ਉਹ ਦਰਸ਼ਨ ਮੇਲਾ ਕਰਨਾ ਚਾਹੁੰਦੇ ਆ ਤੇ ਉਹ ਉੱਥੇ ਜਾ ਕੇ ਆਪਣੇ ਉਹ ਦਰਸ਼ਨ ਮੇਲਾ ਵੀ ਕਰਨ। ਮੈਂ ਇੰਨਾ ਹੀ ਕਹਿ ਸਕਦੀ ਹਾਂ ਸਾਰਿਆਂ ਨੂੰ, ਅੱਜ ਜਿਹੜਾ ਆ ਸ਼ਾਮ ਨੂੰ 5 ਵਜੇ ਲਾਈਟ ਐਂਡ ਸਾਊਂਡ ਸ਼ੋਅ ਹੋ ਰਿਹਾ ਆ ਚਰਨ ਗੰਗਾ ਸਟੇਡੀਅਮ ਦੇ ਵਿੱਚ। ਉਹ ਸਾਰੇ ਆਪਣੇ ਪਰਿਵਾਰਾਂ ਨੂੰ ਲੈ ਕੇ ਉੱਥੇ ਪਹੁੰਚਣ, ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸਣ ਕਿ ਆਪਣਾ ਜਿਹੜਾ ਸ਼੍ਰੀ Guru Tegh Bahadur Ji ਦਾ ਜਿਹੜਾ ਸ਼ਹੀਦੀ ਜਿਹੜਾ ਆ ਉਹ ਪ੍ਰੋਗਰਾਮ ਆ, ਉਹਨੂੰ ਦਰਸਾਇਆ ਜਾਣਾ ਆ ਵੀ ਕਿਵੇਂ ਸ਼ਹੀਦੀਆਂ ਜਿਹੜੀਆਂ ਦਿੱਤੀਆਂ ਸੀਗੀਆਂ ਸਾਡੇ, ਅਸੀਂ ਇਸ ਟਾਈਮ ਉਹਨਾਂ ਦੀ ਬਦੌਲਤ ਇਸ ਦੁਨੀਆ 'ਤੇ ਤੁਰੇ ਫਿਰਦੇ, ਕਰਮਾਂ ਵਾਲੇ ਆ ਅਸੀਂ ਕਿ ਜਿਹੜੇ ਆਹ ਦਿਨ ਮਨਾ ਰਹੇ ਆ, ਭਾਗਾਂ ਵਾਲੇ ਆ ਅਸੀਂ, ਅਤੇ ਉੱਥੇ ਪਹੁੰਚਣ। ਇਹ ਸਤੀ ਦਾਸ ਜੀ, ਮਤੀ ਦਾਸ ਜੀ, ਦਿਆਲਾ ਜੀ, ਇਹਨਾਂ ਦੇ ਜਿਹੜੇ ਆ ਇਹ ਸਾਰੇ ਉਹ ਪ੍ਰੋਗਰਾਮ ਜਿਹੜੇ ਆ ਉਹਨਾਂ ਨੂੰ ਦੇਖਦੇ ਹੋਏ ਲਿਖੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਬੜੇ ਹੀ ਚੰਗੇ ਇੰਤਜ਼ਾਮ ਜਿਹੜੇ ਕਿ ਉਹ ਕੀਤੇ ਗਏ ਹੈ। ਕਿਸੇ ਹੋਟਲ ਦੇ ਕਮਰੇ ਤੋਂ ਘੱਟ ਇੰਤਜ਼ਾਮ ਨਹੀਂ ਹੈਗੇ, ਕਿਉਂਕਿ ਲੱਖਾਂ ਕਰੋੜਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਪਹੁੰਚਣਾ ਹੋਇਆ ਹੈ, ਕਿਉਂਕਿ ਪੰਜਾਬੀਆਂ ਨੇ ਹਰ ਕਿਸੇ ਨੂੰ ਇਨਵਾਈਟ ਕੀਤਾ ਹੈ ਕਿ ਪੂਰੇ ਦੇਸ਼ ਦੁਨੀਆ ਤੋਂ ਲੋਕਾਂ ਨੇ ਕਿਹਾ ਕਿ ਤੁਸੀਂ ਜ਼ਰੂਰ ਪਹੁੰਚੋ, ਕਿਉਂਕਿ ਇਹ 350ਵਾਂ ਜਿਹੜਾ ਕੀ ਹੈ ਸ਼ਹੀਦੀ ਦਿਹਾੜਾ ਹੈ Guru Tegh Bahadur Ji ਦਾ, ਤੇ ਇਹਦੇ ਲਈ ਸਭ ਨੂੰ ਬੁਲਾਇਆ ਹੋਇਆ ਤੇ ਬੜੇ ਚੰਗੇ ਚੰਗੇ ਪ੍ਰੋਗਰਾਮ ਰੱਖੇ ਗਏ ਹੈ ਤੇ ਇੰਤਜ਼ਾਮ ਬੜੇ ਚੰਗੇ ਕੀਤੇ ਗਏ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਵਾਂਗੇ। ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook ਦੇ ਪੇਜ ਨੂੰ ਲਾਈਕ ਕਰ ਲਓ, Instagram ਤੇ ਸਾਡੇ ਨਾਲ ਜੁੜੇ ਰਹੋ ਤਾਂ ਕਿ ਤੁਹਾਨੂੰ ਹਰ ਇੱਕ ਅਪਡੇਟ ਦਿੰਦੇ ਰਹੀਏ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀਆਂ ਚੱਲਦੀ ਪਈ ਹੈ, ਕਿ ਕਿੱਥੇ ਕਿਹੜਾ ਕਿਹੜਾ ਪ੍ਰੋਗਰਾਮ ਹੈ ਤੇ ਸੁਵਿਧਾਵਾਂ ਕਿਹੜੀ ਕਿਹੜੀ ਹੈ ਤੇ ਰੂਲ ਐਂਡ ਰੈਗੂਲੇਸ਼ਨ ਕੀ ਹੈ। ਹਰ ਇੱਕ ਅਪਡੇਟ ਤੁਹਾਨੂੰ ਅਸੀਂ ਪਲ ਪਲ ਦੀ ਦਿੰਦੇ ਰਵਾਂਗੇ। ਵੀਡੀਓ ਜਰਨਲਿਸਟ ਸੁਮਿਤ ਦੇ ਨਾਲ ਮੈਂ ਰਾਘਵ ਜੈਨ, Punjab First Voice, Sri Anandpur Sahib.